ਮਨਜੀਤ ਕੌਰ। ਤਾਂ ਇਸ ਵੇਲੇ ਅਸੀਂ ਪਿੰਡ ਪੰਡਾਲ ਦੋਨਾ 'ਚ ਮੌਜੂਦ ਹਾਂ, ਜਿੱਥੇ Khan Saab ਆਪਣੇ ਪਿੰਡ ਪਹੁੰਚ ਚੁੱਕੇ ਨੇ। ਆਪਣੀ ਮਾਤਾ ਦੇ ਪਾਰਥਿਵ ਦੇਹ ਨੂੰ ਲੈ ਕੇ ਘਰ ਪਹੁੰਚੇ ਨੇ। ਬਹੁਤ ਹੀ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਵਿਦੇਸ਼ ਗਏ ਹੋਏ ਸਨ, ਉੱਥੋਂ ਵਾਪਸ ਆਏ ਨੇ। ਤਾਂ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਵੀਰਵਾਰ ਸ਼ਾਮ Khan Saab ਦੀ ਮਾਤਾ ਸਲਮਾ ਪਰਵੀਨ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ Khan Saab ਵਿਦੇਸ਼ ਸਨ, ਜਿਨ੍ਹਾਂ ਦੀ ਉਡੀਕ ਕੀਤੀ ਜਾ ਰਹੀ ਸੀ ਤੇ ਅੱਜ ਮ੍ਰਿਤਕ ਦੇਹ ਨੂੰ ਘਰ ਲਿਆਂਦਾ ਗਿਆ। Khan Saab ਖੁਦ ਲੈ ਕੇ ਆ ਰਹੇ ਨੇ। ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ।
ਫੋਨ ਤੇ ਛੋਟ ਪਈ।
Khan Saab ਦੇ ਪਿਤਾ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਪੂਰਾ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ। ਲੁਧਿਆਣਾ ਦੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ, ਜਿੱਥੇ ਬਿਮਾਰੀ ਨੂੰ ਨਾ ਸਹਿੰਦੇ ਹੋਏ ਉਹਨਾਂ ਦੀ ਜੋ ਮੌਤ ਹੋ ਗਈ ਸੀ। ਤੇ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ।
ਲਾਈਵ ਔਨ ਕਰੀ ਯਾਰ, ਲਾਈਵ ਲਾਈਵ ਔਨ ਕਰ।
ਮਨਜੀਤ ਕੌਰ। ਤਾਂ ਇਸ ਵੇਲੇ ਅਸੀਂ ਪਿੰਡ ਪੰਡਾਲ ਦੋਨਾ 'ਚ ਮੌਜੂਦ ਹਾਂ, ਜਿੱਥੇ Khan Saab ਆਪਣੇ ਪਿੰਡ ਪਹੁੰਚ ਚੁੱਕੇ ਨੇ। ਆਪਣੀ ਮਾਤਾ ਦੇ ਪਾਰਥਿਵ ਦੇਹ ਨੂੰ ਲੈ ਕੇ ਘਰ ਪਹੁੰਚੇ ਨੇ। ਬਹੁਤ ਹੀ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਵਿਦੇਸ਼ ਗਏ ਹੋਏ ਸਨ, ਉੱਥੋਂ ਵਾਪਸ ਆਏ ਨੇ।
ਤਾਂ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਵੀਰਵਾਰ ਸ਼ਾਮ Khan Saab ਦੀ ਮਾਤਾ ਸਲਮਾ ਪ੍ਰਵੀਨ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ Khan Saab ਵਿਦੇਸ਼ ਸਨ, ਜਿਨ੍ਹਾਂ ਦੀ ਉਡੀਕ ਕੀਤੀ ਜਾ ਰਹੀ ਸੀ ਤੇ ਅੱਜ ਮ੍ਰਿਤਕ ਦੇਹ ਨੂੰ ਘਰ ਲਿਆਂਦਾ ਗਿਆ। Khan Saab ਖੁਦ ਲੈ ਕੇ ਆ ਰਹੇ ਨੇ। ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ।
ਫੋਨ ਤੇ ਛੋਟ ਪਈ
Khan Saab ਦੇ ਪਿਤਾ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਪੂਰਾ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ। ਲੁਧਿਆਣਾ ਦੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ, ਜਿੱਥੇ ਬਿਮਾਰੀ ਨੂੰ ਨਾ ਸਹਿੰਦੇ ਹੋਏ ਉਹਨਾਂ ਦੀ ਜੋ ਮੌਤ ਹੋ ਗਈ ਸੀ ਤੇ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ।
ਲਾਈਵ ਔਨ ਕਰੀ ਜਾ, ਲਾਈਵ ਲਾਈਵ ਔਨ ਕਰ।